ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ Facebook page ਨੂੰ ਫੋਲੋ ਕਰ ਲਓ ਤੇ ਆਪਾਂ Instagram account ਵੀ ਬਣਾਇਆ ਹੈ, ਉਹਨੂੰ ਵੀ ਫੋਲੋ ਕਰ ਲਓ ਜੀ, Brar Dairy farm Moga ਦੇ ਨਾਮ ਤੇ। ਅੱਜ ਦੀ ਵੀਡੀਓ ਪਿੰਡ ਰਾਮੂ ਵਾਲਾ ਕਲਾਂ, ਜ਼ਿਲ੍ਹਾ ਮੋਗਾ ਤੇ ਤਹਿਸੀਲ ਵੀ ਬਾਈ ਨੂੰ ਮੋਗਾ ਹੀ ਪੈਂਦੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਸਹਾਇਕ ਦੇ ਤੌਰ ਤੇ ਪਸ਼ੂ ਪਾਲਣ ਦਾ ਕੰਮ ਕਰਦੇ ਆ। ਚਾਰ ਪੰਜ ਦੇ ਕਰੀਬ ਬਾਈ ਦੇ ਪਸ਼ੂ ਰੱਖੇ ਹੋਏ ਆ। ਇਹਨਾਂ 'ਚ ਦੋ ਐਨੀਮਲ ਸੇਲ ਆ, ਇੱਕ ਤੋਕੜ ਗੱਭਣ ਗਾਂ, ਇੱਕ ਤੋਕੜ ਤੇ ਇੱਕ 11 ਹਲ ਬਾਈ ਦੇ ਸੇਲ ਆ। ਜਾਣਕਾਰੀ ਪ੍ਰੋਪਰ ਮੈਂ ਹੀ ਤੁਹਾਨੂੰ ਦੇਊਂਗਾ। ਜਿਹੜੀ 1 ਨੰਬਰ ਤੇ ਸਕਰੀਨ ਤੇ ਤੁਸੀਂ ਗਾਂ ਦੇਖ ਰਹੇ ਹੋ, ਬਾਈ ਦੱਸਦਾ ਏ 3.5 ਮਹੀਨਿਆਂ ਦੀ ਗੱਭਣ ਆ ਤੇ 5 ਕਿਲੋ ਦੁੱਧ ਤਿਆਰ ਆ ਜੀ ਇਸ ਵਕਤ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾ ਦਿੰਨੇ ਆ ਜੀ ਫੋਨ ਤੇ। 11 ਵੱਜ ਕੇ ਤੇ 58 ਮਿੰਟ ਹੋ ਗਏ ਆ ਜੀ, ਦੇਖ ਸਕਦੇ ਹੋ 12 ਵਜੇ ਵੀਡੀਓ ਬਣਾ ਰਹੇ ਆ। ਸ਼ਾਮ ਦੀ ਚਵਾਈ ਤੀਕਰ ਹਜੇ 6 ਘੰਟੇ ਪਏ ਆ, ਸ਼ਾਮ ਨੂੰ 6 ਵਜੇ ਬਾਈ ਚਵਾਈ ਕਰਦਾ। 5 ਕਿਲੋ ਨੈਟ ਕੰਡੇ ਵਾਲਾ ਤਿਆਰ ਆ, ਤਸੱਲੀ ਤੁਸੀਂ ਆਪ ਕਰਨੀ। ਬਾਈ ਕਹਿੰਦਾ ਚਾਹੇ ਦੋ ਟਾਈਮ ਚਵਾਈ ਕਰ ਲਓ ਮੇਰੇ ਘਰੇ, ਚਾਹੇ ਚਾਰ ਟਾਈਮ ਕਰ ਲਓ, ਚਾਹੇ ਛੇ ਟਾਈਮ। ਤੇ ਆਪਦਾ ਵੀਰ ਜੇ ਕੋਈ ਚੈੱਕ ਕਰਵਾਉਣੀ ਚਾਹੁੰਦਾ ਹੋਵੇ ਤਾਂ ਡਾਕਟਰ ਨਾਲ ਲੈ ਕੇ ਆਵੇ, ਚੈੱਕ ਵੀ ਕਰਵਾ ਸਕਦਾ ਜੀ। ਸੀਲ ਸਾਊ ਕਰਮ ਵਾਲੀ ਪੂਰੀ ਆ, ਬਾਈ ਦੀ ਗਾਰੰਟੀ ਆ ਸੀਲ ਸਾਊ ਦੇ ਪੱਖ ਤੋਂ, ਕੋਈ ਛੜ ਨਹੀਂ ਮਾਰਦੀ, ਕੋਈ ਢੁੱਡ ਨਹੀਂ ਮਾਰਦੀ। ਦੇਖ ਸਕਦੇ ਹੋ ਥਣਾਂ ਦੇ ਸਾਈਜ਼ ਸੋਹਣੇ ਆ, ਥੋੜੇ ਥੋੜੇ ਸਿੰਗ ਜ਼ਰੂਰ ਆ, ਪਰ ਬਾਈ ਕਹਿੰਦਾ ਸੀਲ ਸਾਊ ਪੂਰੀ ਆਪਣੀ ਗਾਰੰਟੀ ਆ, ਬੇਫਿਕਰ ਹੋ ਕੇ ਆ ਜਾਓ ਜੀ। ਇਹਦਾ ਮੁੱਲ ਬਾਈ ਕਹਿੰਦਾ ਫੋਨ ਤੇ ਹੀ ਕਰ ਲਾਂਗੇ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। 2 ਨੰਬਰ, ਇਹ ਬਾਈ ਦੱਸਦਾ ਕਿ ਤੋਕੜ ਆ, 4 ਕਿਲੋ ਦੁੱਧ ਦੋਨੇ ਡੰਗਾਂ ਦਾ ਨੈਟ ਤਿਆਰ ਆ, ਤਸੱਲੀ ਕਰ ਸਕਦੇ ਹੋ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨਾ ਜੀ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਕਰਮ ਵਾਲੀ ਸੀਲ ਸਾਊ ਇਹ ਵੀ ਬਾਈ ਦੱਸਦਾ ਕਿ ਪੂਰੀ ਆ। ਮੁੱਲ ਇਹਦਾ ਵੀ ਬਾਈ ਛੋਟਾ ਜਿਹਾ ਹੀ ਕਰਦੇ, ਮੁੱਲ ਰੇਟ ਬਾਈ ਨੇ ਜਾਇਜ਼ ਹੀ ਕਰਨੇ ਆ, ਪਰ ਫੋਨ ਤੇ ਕਰਨਗੇ, ਬਾਈ ਨਾਲ ਕਨੈਕਟ ਕਰ ਸਕਦੇ ਹੋ। 4 ਕਿਲੋ ਨੈਟ ਤਿਆਰ ਆ, ਬਾਈ ਦੱਸਦਾ ਕਿ 10 ਕੁ ਦਿਨ ਹੋ ਗਏ AI ਹੋਈ ਨੂੰ, ਪਰ ਆਪਾਂ ਖਾਲੀ ਕਹਿ ਕੇ ਦੇਣੀ ਆ ਜੀ। 3 ਨੰਬਰ ਜੀ, ਬਾਈ ਦੇ 11 ਹਲ ਸੇਲ ਆ, ਤਲਵੰਡੀ ਭਾਈ ਦੇ ਬਣੇ ਹੋਏ ਆ, ਤੁਹਾਨੂੰ ਨੇੜੇ ਤੋਂ ਦਿਖਾ ਦਿੰਨਾ ਜੀ। ਪੂਰੀ ਚੰਗੀ ਹਾਲਤ ਦੇ ਹਲ ਆ, ਕੋਈ ਫਾਲਟ ਵਗੈਰਾ ਨਹੀਂ, ਫਾਲੇ ਨਵੇਂ ਆ, ਦੇਖ ਸਕਦੇ ਹੋ ਤੁਸੀਂ। ਇੱਧਰਲੀ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਿੰਨੇ ਆ ਜੀ, ਪੂਰੀ ਸਾਫ਼ ਹਾਲਤ ਦੇ ਹਲ। ਬੈਕ ਸਾਈਡ ਤੋਂ ਵੀ ਚੈੱਕ ਕਰ ਲਓ ਜੀ। ਇਹਦਾ ਮੁੱਲ ਵੀ ਬਾਈ ਫੋਨ ਤੇ ਹੀ ਕਰ ਲੈਣਗੇ। ਨੰਬਰ ਬਾਈ ਦਾ ਲਗਾਤਾਰ ਸਕਰੀਨ ਤੇ ਚੱਲ ਰਿਹਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।